ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੂੰਗਫਲੀ ਖਾਣ ਲੱਗੀ ਸੀ, ਜਦੋਂ ਖਾਣ ਲੱਗੀ ਮੂੰਗਫਲੀ ਤੇ ਮੂੰਗਫਲੀ ਥੋੜ੍ਹੀ ਥੋੜ੍ਹੀ ਕੱਚੀ ਜਿਹੀ ਨਿਕਲੀ, ਠੰਡੀ ਠੰਡੀ ਜਿਸ ਤਰ੍ਹਾਂ। ਤੇ ਹੁਣ ਇਹਨੂੰ ਨਮਕ ਵਿੱਚ ਪਾ ਕੇ ਹੁਣ ਭੁੰਨਣ ਲੱਗੀ ਆ। ਲਗਭਗ ਭੁੱਜ ਗਈ ਆ, ਥੋੜ੍ਹੀ ਕੁ ਰਹਿੰਦੀ ਆ। ਫਿਰ ਮੈਂ ਕਿਹਾ ਚਲੋ ਥੋੜ੍ਹੀ ਬਲੌਗ ਵਿੱਚ ਲੈ ਲੈਂਦੇ ਆ। ਤੇ ਮੂੰਗਫਲੀ ਨੂੰ ਥੋੜ੍ਹਾ ਹੁਣ ਠੰਡਾ ਹੋਣਾ ਰੱਖ ਦੇਣਾ। ਹੋਣੀ ਆ ਚਾਹ। ਓਕੇ ਜੀ, ਮੈਂ ਚਾਹ ਰੱਖ ਕੇ ਫਿਰ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਨਾਲੇ ਮੰਮੀ ਦੀ ਗੱਲ ਕਰਵਾਉਣੀ ਆ। ਓਕੇ ਜੀ। ਹਾਂਜੀ, ਹੁਣ ਮੈਂ ਰੱਖ ਦਿੱਤੀ ਚਾਹ। ਚਾਹ ਦੇ ਵਿੱਚ ਥੋੜ੍ਹਾ ਜਿਹਾ ਮਸਾਲਾ, ਇੱਕ ਤਰ੍ਹਾਂ ਦੀ ਮਸਾਲਾ ਚਾਹ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਮਿੱਠੀ ਸੌਂਫ, ਇਹ ਕੁੱਟ ਕੇ ਅਦਰਕ ਵਿੱਚ ਇਹ ਪਾ ਕੇ ਤੇ ਮਸਾਲੇਦਾਰ ਚਾਹ ਬਣਨ ਲੱਗੀ ਆ। ਹਾਂਜੀ, ਚਾਹ ਵਿੱਚ ਸਾਰੇ ਮਸਾਲੇ ਪਾ ਦਿੱਤੇ ਆ, ਗੁੜ ਵੀ ਪਾ ਦਿੱਤਾ, ਉਹ ਦਿਸਦਾ ਪਿਆ ਮੈਲਟ ਹੁੰਦਾ ਹਲਕਾ ਹਲਕਾ। ਇਹਨਾਂ ਨੂੰ ਬੋਇਲ ਕਰਕੇ ਫਿਰ ਬਾਅਦ ਚ ਪਾਵਾਂਗੇ ਪੱਤੀ ਤੇ ਫਿਰ ਪਾਵਾਂਗੇ ਦੁੱਧ। ਵੈਸੇ ਤਾਂ ਤੁਸੀਂ ਕਹਿਣਾ ਇਹ ਆਮ ਹੀ ਚੀਜ਼ ਆ, ਇਹ 'ਚ ਖਾਸੀਅਤ ਕੀ ਆ, ਪਰ ਕੁਛ ਵੀ ਨਹੀਂ, ਬਲੌਗ ਤਾਂ ਬਣਾਉਣਾ ਹੀ ਆ। ਚਾਹ ਨੂੰ ਬੋਇਲ ਹੁੰਦੀ ਦੇਖ ਕੇ ਨਾ ਮੈਨੂੰ ਇੱਕ ਗੱਲ ਯਾਦ ਆਉਂਦੀ ਆ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ ਤੇ ਮੰਮੀ ਨੇ ਕਹਿਣਾ ਦੇ ਕਿ ਦੇਖੋ ਤਾਂ ਜਾ ਕੇ ਉਬਾਲਾ ਆ ਗਿਆ ਦਾਲ ਵਿੱਚ ਜਾਂ ਚਾਹ ਵਿੱਚ, ਕੁਛ ਵੀ ਜਿੱਦਾਂ, ਜਾਂ ਚਾਵਲ ਰੱਖੇ ਹੋਣੇ ਆ, ਕਹਿਣਾ ਦੇਖੋ ਉਬਾਲਾ ਆ ਗਿਆ। ਕਿਉਂਕਿ ਹੁਣ ਤਾਂ ਚਾਵਲ ਅਸੀਂ ਦੂਸਰੇ ਤਰ੍ਹਾਂ ਬਣਾਉਣ ਲੱਗ ਪਏ ਨਾ, ਤੇ ਪਹਿਲਾਂ ਤਾਂ ਖੁੱਲ੍ਹਾ ਪਾਣੀ ਪਾ ਕੇ ਬਹੁਤ ਵਧੀਆ ਢੰਗ ਦੇ ਨਾਲ ਚਾਵਲ ਬਣਾਈਦੇ ਸੀਗੇ ਔਰ ਉਹਦਾ ਪਾਣੀ ਕੱਢ ਕੇ ਅਸੀਂ ਕਹਿਣਾ ਕਿ ਇਹ ਰਾਈਸ ਮਿਲਕ ਆ, ਇਹਨੂੰ ਪੀਓ, ਸਾਰਿਆਂ ਨੂੰ ਸਾਨੂੰ ਦੇਣਾ ਪੀਣ ਲਈ। ਮੰਮੀ ਹੁਣੀ ਕਹਿਣਾ ਪੀਓ ਤੇ ਇਹ ਵਧੀਆ ਹੁੰਦਾ ਆ ਨਾ, ਸਾਨੂੰ ਬੜਾ ਹੀ ਟੇਸਟੀ ਲੱਗਣਾ। ਵਿੱਚ ਹਲਕਾ ਜਿਹਾ ਨਮਕ ਪਾ ਲੈਣਾ, ਹਲਕੀ ਜਿਹੀ ਵਿੱਚ ਕਾਲੀ ਮਿਰਚ ਪਾ ਲੈਣੀ। ਚਾਹ ਬੋਇਲ ਹੋ ਗਈ ਆ ਤੇ ਮਸਾਲਾ ਬੋਇਲ ਹੋ ਗਿਆ ਸਾਰਾ। ਹੁਣ ਮੈਂ ਇਹਦੇ ਵਿੱਚ ਪਾਵਾਂਗੀ ਪੱਤੀ ਤੇ ਫਿਰ ਦੁੱਧ, ਤੇ ਫਿਰ ਮੈਂ ਤੇ ਮੰਮੀ ਅਸੀਂ ਬੈਠ ਕੇ ਚਾਹ ਪੀਵਾਂਗੀਆਂ। ਬਾਗਾ ਭਾਜੀ ਗਏ ਆ ਗੁਰਦੁਆਰੇ। ਤੇ ਬਾਕੀ ਇੱਕ ਮੰਮੀ ਦੇ ਉੱਤੇ ਬਲੌਗ ਬਣਾਉਣਾ ਸਪੈਸ਼ਲ, ਮੰਮੀ ਦੇ ਬਚਪਨ ਦਾ, ਉਹ ਤੁਹਾਡੇ ਸਾਰਿਆਂ ਦੇ ਨਾਲ ਗੱਲ ਕਰਾਂਗੀ ਮੈਂ ਬਲੌਗ ਦੇ ਵਿੱਚ, ਦੱਸਾਂਗੀ ਤੁਹਾਨੂੰ ਸਾਰਿਆਂ ਨੂੰ ਕਿ ਮੰਮੀ ਦਾ ਬਚਪਨ ਕਿਹੋ ਜਿਹਾ ਸੀਗਾ। ਡੈਡੀ ਹੁਣੀ ਡੈਡੀ ਹੁਣਾਂ ਨੂੰ ਥੋੜ੍ਹਾ ਚਿਰ ਹੋ ਗਿਆ, ਯਾਨੀ ਕਿ ਡੇਢ ਸਾਲ ਹੋ ਗਿਆ ਐਕਸਪਾਇਰ ਹੋਇਆਂ ਨੂੰ। ਓਕੇ ਜੀ, ਚਾਹ ਬੋਇਲ ਹੋ ਗਈ ਆ, ਦੁੱਧ ਪਾਉਣ ਲੱਗ ਪਈ ਆ ਮੈਂ। ਹਾਂਜੀ, ਇੱਕ ਉਬਾਲਾ ਲੈ ਕੇ ਆਉਣਾ ਆ ਤੇ ਚਾਹ ਕਰ ਦੇਣੀ ਬੰਦ। ਕਿੰਨਾ ਪਿਆਰਾ ਮੋਰ, ਮੋਰ। ਅੱਜ ਮੌਸਮ ਬਹੁਤ ਸੋਹਣਾ ਆ, ਠੰਡੀ ਹਵਾ ਚੱਲਦੀ ਪਈ ਆ ਤੇ ਸਾਡੇ ਆਂਗਣ ਵਿੱਚ ਆਇਆ ਮੋਰ।
ਤੇ ਮੰਮੀ, ਹੁਣ ਇਹ ਕੀ ਬਣ ਰਿਹਾ?
ਕੋਟੀ ਦੀਆਂ ਬਾਹਾਂ ਬਣਦੀਆਂ।
ਕੋਟੀ ਦੀ ਬਾਂਹ?
ਹਾਂ।
ਇਹ ਅਲੱਗ ਲਗਾਉਣੇ ਪਏ ਨਾਲ?
ਆਹ ਬਾਹਾਂ ਲੱਗ ਹੀ ਬਣਨੀ।
ਅੱਛਾ ਮੰਮੀ, ਇੱਕ ਨਾ ਕਮੈਂਟ ਵੀ ਆਇਆ ਸੀਗਾ ਵਿੱਚ।
ਹੂੰ। ਹਾਂ।
ਉੱਦਾਂ ਤਾਂ ਅਸੀਂ ਕਮੈਂਟ ਦਾ ਬਲੌਗ ਅਲੱਗ ਬਣਾਵਾਂਗੇ ਕਿ ਜਿਹੜੇ ਕਮੈਂਟ ਹੈਗੇ ਆ ਨਾ, ਉਹਨਾਂ ਦੇ ਰਿਪਲਾਈ ਕਰਾਂਗੇ, ਹਨਾ, ਕਿਉਂਕਿ ਬਹੁਤ ਹੀ ਪਿਆਰੇ ਪਿਆਰੇ ਕਮੈਂਟ ਆ ਰਹੇ ਵਿੱਚ ਤੇ ਬੜੇ ਸੋਹਣੇ ਲੱਗਦੇ ਆ।
ਆਹੋ। ਹੂੰ। ਹੂੰ।
ਵੈਸੇ ਮੈਂ ਪਰਸਨਲੀ ਤਾਂ ਉਹਨਾਂ ਨੂੰ ਰਿਪਲਾਈ ਕਰੀ ਜਾਂਦੀ ਆ, ਰਿਪਲਾਈ ਯਾਨੀ ਕਿ ਥੋੜ੍ਹਾ ਜਿਹਾ ਕਰੀ ਜਾਂਦੀ, ਪਰ ਤੁਹਾਡੇ ਲਈ ਕੁਐਸਚਨ ਬਹੁਤ ਆ ਵਿੱਚ ਆਏ ਉਹਨਾਂ ਦੇ।
ਅੱਛਾ।
ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਉਹਨਾਂ ਦੇ ਆਨਸਰ ਜ਼ਰੂਰ ਖੁਦ ਬੈਠ ਕੇ ਕਿਸੇ ਵੇਲੇ ਨਾ ਦਿਓ ਧਿਆਨ ਦੇ ਨਾਲ, ਹਨਾ।
ਹੂੰ। ਆਹ ਠੀਕ ਆ।
ਤੇ ਇਹ ਕਿੱਦਾਂ, ਇਹ ਹੋ ਗਈ ਕੋਟੀ ਤਿਆਰ, ਹਨਾ?
ਕੋਟੀ ਹੋ ਗਈ, ਇੱਕ ਬਾਂਹ ਆ ਬਸ।
ਹੂੰ, ਇਹ ਉਹੀ ਕੋਟੀ ਆ ਨਾ ਜਿਹੜੀ ਪਹਿਲੇ ਬਲੌਗ ਵਿੱਚ ਆਪਾਂ ਲਾਈ ਸੀ, ਹਨਾ?
ਹਾਂ, ਉਹੀ।
ਮੈਂ ਦਿਖਾਉਂਦੀ ਸੀ ਨਾ, ਇੱਥੇ ਕਲਰ ਥੋੜ੍ਹਾ ਚੇਂਜ ਲੱਗਦਾ ਨਾ, ਜਿੱਦਾਂ ਅੰਦਰ ਨਹੀਂ, ਅੰਦਰ ਕਮਰੇ ਦਾ ਤਾਂ ਬਾਹਰਲੀ ਲਾਈਟ ਦਾ ਬਹੁਤ ਫਰਕ ਪੈਂਦਾ, ਬਾਹਰ ਬੈਠੇ ਆ ਨਾ ਹੁਣ।
ਉਹ ਫਿਰ ਮੈਲੀ ਹੋ ਗਈ ਨਾ। ਆਹੋ, ਫਰਕ ਪੈਂਦਾ। ਹੂੰ।
ਹੂੰ।
ਆਹ ਮੋਹਰਲੇ ਪੱਲੇ ਆ।
ਅੱਛਾ।
ਹੂੰ।
ਹੂੰ। ਆਹ ਬਹੁਤ ਵਧੀਆ, ਨਾਲ ਹੀ ਨਾ ਜਿਹੜੀਆਂ ਜੇਬਾਂ ਆ ਨਾ, ਹਨਾ, ਨਾਲ ਹੀ ਅਟੈਚ ਹੋਈਆਂ ਆ।
ਹਾਂ, ਜੇਬਾਂ ਨਾਲ ਹੀ ਬਣਾਈਆਂ ਨੇ।
ਦਿਖਾਇਓ ਮੰਮੀ। ਇਹ ਪਤਾ ਵੀ ਨਹੀਂ ਲੱਗਦਾ ਨਾਲ ਅਟੈਚ ਆ, ਹਨਾ, ਅਲੱਗ ਤਾਂ ਹੈ ਹੀ ਨਹੀਂ ਆ।
ਹਾਂ।
ਬੈਕ ਸਾਈਡ ਇਹਨਾਂ ਦੀ ਕਿੱਦਾਂ ਆ? ਇੱਥੋਂ ਦੀ ਮੂੰਹ ਕੱਢਿਆ ਹੋਇਆ। ਹੂੰ, ਇੱਥੋਂ ਦੀ ਆ ਮੂੰਹ ਕੱਢਿਆ ਹੋਇਆ।
ਪਿੱਛੋਂ ਸੀਣ ਲਾਉਣੀ ਆ ਜਿਹੜੇ ਮਗਰੋਂ ਬਣੇ ਆ ਪੱਲੇ।
ਇੱਥੋਂ, ਹਾਂ।
ਸੀਣ ਲਾਉਣੀ ਆ ਇਹ। ਇਹ ਮਹਿਸੂਸ ਨਹੀਂ ਹੁੰਦੀ ਵੀ ਉਹ ਪਰੀ ਆ ਕੇ ਵਿੱਚ ਹੀ ਆ।
ਠੀਕ ਆ। ਹੂੰ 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 ਹਾਂਜੀ ਹਾਂਜੀ, ਬਹੁਤ ਸੋਹਣੀ ਆ।
ਹਾਂ। ਹੂੰ।
ਚਲੋ, ਬਹੁਤ ਮਿਹਨਤ ਆ ਤੁਹਾਡੀ।
ਇਹਦੀ ਤਾਂ ਪੱਟੀ ਵੀ ਅਲੱਗ ਬਣਾਈ ਆ ਬਟਨ ਤੇ।
ਅੱਛਾ, ਜਿਹਦੇ ਉੱਤੇ ਅਸੀਂ ਉਹ ਬਟਨ, ਠੀਕ ਆ।
ਬਟਨ ਲਾਉਣੇ ਆ, ਕਾਜ ਕਰਨੇ ਆ, ਇਹਦੀ ਪੱਟੀ ਅਲੱਗ ਆ ਇੱਦਾਂ।
ਠੀਕ ਆ। ਤਾਂ ਇਹਨਾਂ ਦੇ ਉੱਤੇ ਕਾਜ ਵੀ ਬਣਾਏ ਆ?
ਨਹੀਂ, ਕਾਜ ਨਹੀਂ ਬਣਾਏ, ਕਾਜ ਬਣ ਜਾਂਦੇ ਆ ਕਾਜਾਂ ਨੂੰ।
ਅੱਛਾ, ਇੱਦਾਂ ਨਾਲ ਉਪਰੀ ਨਾਲ ਫਿਰ ਸੀਣੀ ਆ ਨਾ।
ਬਣਾਏ ਆ ਕਾਜ ਵੀ। ਹਾਂ, ਪੱਟੀ ਸੀਣੀ ਆ ਸੂਏ ਨਾਲ।
ਅੱਛਾ, ਇਹ ਥੋੜ੍ਹਾ ਡਿਫਰੈਂਟ ਕੰਮ ਆ, ਹਨਾ।
ਹੂੰ। ਆਹੋ, ਇਹ ਵੱਖਰਾ ਬਣਿਆ ਨਵਾਂ ਹੀ।
ਹੂੰ, ਉੱਦਾਂ ਮਸ਼ੀਨਾਂ ਦੇ ਵਿੱਚ ਤਾਂ ਵੈਸੇ ਨਾਲ ਹੀ ਕੀਤਾ ਹੁੰਦਾ ਉਹਨਾਂ ਨੇ।
ਆਹੋ। ਹੂੰ। ਇਹ ਫਿਰ ਮੈਂ ਕਿਹਾ ਅਲੱਗ ਬਣਾਉਂਦੀ ਆ ਕੀ ਪੱਟੀ, ਕਿਉਂਕਿ ਜੇ ਨਾ ਜਿਹੜੀ ਪੱਟੀ ਬਣਾਉਂਦੇ ਆ ਨਾ, ਉਹ ਪੱਟੀ ਲਮਕ ਜਾਂਦੀ ਆ।
ਹੂੰ ਹੂੰ ਹੂੰ
ਹੁਣ ਆਹ ਕੋਟੀਆਂ ਦੀਆਂ ਪੱਟੀਆਂ ਅਲੱਗ ਆ, ਇਸ ਕਰਕੇ ਨਹੀਂ ਇਹ ਲਮਕਦੀਆਂ।
ਹੂੰ ਹੂੰ ਹਾਂਜੀ।
ਤੇ ਜੇ ਆਪਾਂ ਨਾਲ ਬਣਾਉਣੇ ਫਿਰ ਲਮਕ ਜਾਂਦੀ ਆ।
ਹੂੰ।
ਉਹ ਫਿਰ ਸਹੀ ਨਹੀਂ ਬਣ ਰਹਿੰਦੀ।
ਹਾਂਜੀ ਹਾਂਜੀ।
ਕੋਟੀ ਦਾ ਬਟਨ ਲੱਗ, ਬਹੁਤ ਫਰਕ ਪੈਂਦਾ।
ਹੂੰ, ਹੱਥ ਨਾਲ ਬੁਣੀ ਦਾ ਇਹ ਫਰਕ ਪੈ ਜਾਂਦਾ ਹਨਾ। ਹੂੰ, ਚਲੋ ਠੀਕ ਆ, ਬਹੁਤ ਵਧੀਆ।
ਹੂੰ। ਤੇ ਹੁਣ ਇੱਕ ਪੱਲਾ ਰਹਿ ਗਿਆ ਆ।
ਹੂੰ ਹੂੰ।
ਤੇ ਹੁਣ ਇਹ ਮੈਂ ਬਾਂਹ ਰਹਿੰਦੀ ਮੇਰੀ ਇੱਕ। ਹੁਣ ਮੈਂ ਆਪਣੇ ਦੋਹਤੇ ਦਾ ਕੋਟੀ ਬਣਾਉਣੀ ਆ, ਲੋਹੜੀ ਲੈ ਕੇ ਜਾਣੀ ਆ।
ਆਹੋ, ਠੀਕ ਆ, ਹਨਾ।
ਦੋਹਤੇ ਦਾ ਮੇਰੀ ਭਤੀਜੀ ਦੇ ਕਾਕਾ ਹੋਇਆ ਆ, ਉਹ ਹੁਣ ਉਹਨੂੰ ਲਿਆ ਕੇ ਤੇ ਉਹਦੀ ਕੋਟੀ ਬਣਾਉਣੀ ਆ ਦੋ ਦਿਨਾਂ 'ਚ।
ਹੂੰ ਹੂੰ। ਠੀਕ ਆ।
ਉਹ ਬੱਚੇ ਨੂੰ ਲੋਹੜੀ ਦੇ ਕੇ ਆਉਣੀ ਮੈਂ।
ਯਾਨੀ ਕਿ ਆਪ ਹੱਥੀਂ ਬੁਣ ਕੇ ਲੈ ਕੇ ਜਾਣੀ ਆ, ਨਾਨੀ ਦਾ ਪਿਆਰ, ਹਨਾ।
ਹੱਥੀਂ ਬੁਣ ਕੇ ਜਾਣੀ ਆ ਕੋਟੀ। ਹਾਂ। ਤੇ ਹੁਣ ਮੈਂ ਬਾਜ਼ਾਰ
ਹਾਂ, ਬਹੁਤ ਵਧੀਆ ਮੰਮੀ।
ਬੱਚਿਆਂ ਦੀਆਂ ਵੱਡੇ ਹੋ ਜਾਣਗੇ ਤਾਂ ਯਾਦ ਕਰਨਗੇ ਕਿ ਸਾਡੀ ਨਾਨੀ ਨੇ ਸਾਡੇ ਲਈ, ਮੈਂ ਨਿੱਕਾ ਜਿਹਾ ਸੀਗਾ, ਪਹਿਲੀ ਮੇਰੀ ਲੋਹੜੀ ਆਪਦੀ ਮੰਮੀ ਦੱਸੂਗੀ ਜਦੋਂ ਵੱਡਾ ਹੋਊਗਾ, ਹਨਾ।
ਚੱਲੀ ਆ ਤੇ ਹੁਣ ਉੱਨ ਲੈ ਕੇ ਆਉਣੀ ਆ। ਹਾਂ। ਪਹਿਲਾ ਬੱਚਾ ਚੌਂ ਕੁੜੀਆਂ, ਹਾਂ, ਚੌਂ ਕੁੜੀਆਂ ਤੋਂ ਹੋਇਆ ਭਤੀਜੀ ਦੇ ਕਾਕਾ।
ਅੱਛਾ ਅੱਛਾ।
ਹਾਂ, ਹੁਣ ਲੋਹੜੀ ਪਾਉਣੀ ਆ ਤਾਂ ਕਹਿੰਦੀ ਭੂਆ ਆਵੀਂ, ਕੱਲ੍ਹ ਫੋਨ ਆਇਆ ਸੀ, ਮੈਂ ਕਹਿੰਦੀ ਮੇਰੀ ਭਾਬੀ ਨੂੰ ਵੀ ਲਿਆ ਕੇ ਆਇਓ।
ਹੂੰ ਹੂੰ
ਮੈਂ ਕਿਹਾ ਜ਼ਰੂਰ ਜ਼ਰੂਰ ਆਊਗੀ ਭਾਬੀ ਵੀ।
ਜਾਵਾਂਗੇ, ਜ਼ਰੂਰ ਜਾਵਾਂਗੇ। ਹੋਰ ਹੋਰ ਨਾਲੇ ਹੁਣ ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲ, ਕਿਸੇ ਨਾ ਕਿਸੇ ਬਹਾਨੇ ਹੀ ਜਾ ਹੁੰਦਾ।
ਤੇ ਹੁਣ ਹੁਣ ਬਾਜ਼ਾਰ ਜਾਣਾ ਆ, ਬਾਜ਼ਾਰ ਜਾ ਕੇ ਤੇ ਪਹਿਲਾਂ ਉੱਨ ਲਿਆਵਾਂ ਤੇ ਫੇਰ ਕੋਟੀ ਬਣਾਉਣੀ, ਦੋ ਦਿਨਾਂ 'ਚ ਬਣਾਉਣੀ ਕੋਟੀ ਬੱਚੇ ਦੀ।
ਹੂੰ, ਇਹ ਕੋਟੀ ਆ ਨਾ, ਇਹ ਪੂਰੀ ਵਿੱਚ ਲਵਾਂਗੇ ਬਲੌਗ ਦੇ, ਹਨਾ, ਕਿੱਦਾਂ ਤੁਸੀਂ ਕਿੰਨੇ ਉਹ ਕੁੰਡੇ ਪਾਉਣੇ ਆ, ਹਨਾ, ਕਿਸ ਹਿਸਾਬ ਨਾਲ ਬਣਾਉਣੀ ਆ, ਹਨਾ, ਕਿਉਂਕਿ ਵਿੱਚ ਮੈਨੂੰ ਪੁੱਛਿਆ ਵਿੱਚ ਕਾਫੀ ਕਮੈਂਟ, ਬੜੇ ਪਿਆਰੇ ਪਿਆਰੇ ਕਮੈਂਟ ਆਏ ਆ।
ਹੂੰ। ਕੁੰਡੇ ਪਾਏ ਆ ਨਾ। ਹਾਂ। ਹਾਂ, ਤੀਹ ਜੋੜ ਇਹ ਬੱਚੇ ਦੀ ਦੋ ਮਹੀਨੇ ਮਹੀਨੇ ਦਾ ਬੱਚਾ, ਤੀਹ ਜੋੜ ਪਾਉਣੇ ਇਹਦੇ।
ਤੀਹ ਜੋੜ ਪਾਉਣੇ ਆ ਇੱਕ ਮਹੀਨੇ ਦੇ ਬੱਚੇ ਦੇ?
ਹਾਂ, ਗਾਂਹ ਸਾਲ ਤੀਕਰ ਆ ਜਾਣੀ ਆ, ਦੋ ਸਿਆਲ ਪਾ ਲੂਗੀ।
ਪਰ ਅੱਛਾ ਅੱਛਾ। ਹੂੰ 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 ਠੀਕ ਆ।
ਇਹ ਹੁਣ ਦੇਖਦੇ ਆ, ਕੋਸ਼ਿਸ਼ ਕਰਦੇ ਆ।
ਤੇ ਚਲੋ ਠੀਕ ਆ, ਹਨਾ, ਬਲੌਗ ਕਰਦੇ ਹਾਂ ਖਤਮ।
ਹਾਂ।
ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਲਾਈਕ ਬਹੁਤ ਘੱਟ ਆਉਂਦੇ, ਵਿਊ ਜ਼ਿਆਦਾ, ਤੇ ਮੈਨੂੰ ਤਾਂ ਦੋਨੇ ਹੀ ਚਾਹੀਦੇ ਆ ਨਾ, ਵਿਊ ਵੀ ਹੋਣੇ ਚਾਹੀਦੇ ਆ ਤੇ ਲਾਈਕ ਤੇ ਕਮੈਂਟ ਵੀ ਹੋਣੇ ਚਾਹੀਦੇ ਆ ਨਾ। ਤੇ ਤੇ ਚਲੋ ਠੀਕ ਆ, ਓਕੇ ਜੀ, ਸ਼ੁਕਰੀਆ। ਮੰਮੀ ਤੁਸੀਂ ਵੀ ਕਹਿ ਦਿਓ ਧੰਨਵਾਦ ਸਾਰਿਆਂ ਦਾ, ਤੁਸੀਂ ਸਾਰਿਆਂ ਨੇ।
ਧੰਨਵਾਦ, ਸ਼ੁਕਰੀਆ ਪੁੱਤ, ਦੇਖਣ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਮੈਨੂੰ ਸ਼ੁਭ ਕਾਮਨਾ ਦੇ ਰਹੇ ਆ।
ਹਾਂਜੀ, ਤੇ ਹੁਣੇ ਵਲੋਗ ਨੂੰ ਬੰਦ ਕਰਦੇ ਹਾਂ। ਓਕੇ ਜੀ, ਸ਼ੁਕਰੀਆ।